ਪਹਾੜੀ ਇਲਾਕਿਆਂ ਦੇ ਵਿੱਚ ਜਿੱਥੇ ਬਰਫ਼ ਪੈ ਰਹੀ ਹੈ, ਉੱਥੇ ਹੀ punjab ਦੀ ਗੱਲ ਕੀਤੀ ਜਾਏ, punjab ਦੇ ਵਿੱਚ ਸਾਲ ਦੀ ਜਿਹੜੀ ਸੰਘਣੀ ਧੁੰਦ ਜਿਹੜੀ ਹੈਗੀ ਆ ਉਹ ਪੈ ਗਈ ਹੈ। ਸਵੇਰ ਤੋਂ ਹੀ ਜਿਹੜੀ ਹੈਗੀ ਹੈ ਤਕਰੀਬਨ ਜਿਹੜੀ ਹੈਗੀ ਧੁੰਦ ਪੈ ਰੱਖੀ ਹੈ। ਮੈਂ ਤਸਵੀਰਾਂ ਤੁਹਾਨੂੰ ਵਿਖਾ ਦੇਣਾ, ਧੁੰਦ ਜਿਸ ਤਰ੍ਹਾਂ ਕਿ ਕਾਫੀ ਜ਼ਿਆਦਾ ਪੈ ਰੱਖੀ ਹੈ। 11 ਵਜੇ ਦਾ ਟਾਈਮ ਹੋ ਗਿਆ, ਧੁੰਦ ਹਜੇ ਵੀ ਢਲਣ ਦਾ ਨਾਮ ਨਹੀਂ ਹੈ। ਸੂਰਜ ਦੇਵਤਾ ਦੇ ਦਰਸ਼ਨ ਹਜੇ ਤੱਕ ਨਹੀਂ ਹੋਏਗੇ। ਤਸਵੀਰਾਂ ਤੁਸੀਂ ਦੇਖ ਰਹੇ ਹੋਗੇ।
ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦੀ ਅਗਵਾਈ ਵਾਲੀ punjab ਸਰਕਾਰ ਦੀਆਂ ਸੂਬੇ ਵਿੱਚ ਨਿਵੇਸ਼ ਲਿਆਉਣ ਦੀਆਂ ਕੋਸ਼ਿਸ਼ਾਂ ਨੂੰ ਬੂਰ ਪੈ ਰਿਹਾ ਹੈ। ਨਿਵੇਸ਼ਕ ਵੱਡੇ ਪੱਧਰ ਤੇ ਸੂਬੇ 'ਚ ਨਿਵੇਸ਼ ਕਰਨ 'ਚ ਰੁਚੀ ਦਿਖਾ ਰਹੇ ਹਨ, ਜਿਸ ਕਰਕੇ ਲੱਖਾਂ ਨੌਜਵਾਨਾਂ ਲਈ ਰੋਜ਼ਗਾਰ ਦੇ ਰਸਤੇ ਵੀ ਖੁੱਲ੍ਹੇ ਹਨ। ਮੁੱਖ ਮੰਤਰੀ ਭਗਵੰਤ ਸਿੰਘ ਮਾਨ ਵੱਲੋਂ ਸੂਬੇ 'ਚ ਇੰਡਸਟਰੀ ਤੇ ਨਿਵੇਸ਼ਕਾਂ ਨੂੰ ਖਿੱਚਣ ਲਈ ਵੱਡੇ ਉੱਦਮ ਕੀਤੇ ਜਾ ਰਹੇ ਹਨ। ਇਨਵੈਸਟ punjab ਰਾਹੀਂ ਸੂਬੇ ਵਿੱਚ ਹੁਣ ਤੱਕ 86,541 ਕਰੋੜ ਰੁਪਏ ਦਾ ਨਿਵੇਸ਼ ਹੋ ਚੁੱਕਿਆ ਹੈ। ਨਿਵੇਸ਼ਕਾਂ ਦੀ ਭਲਾਈ ਲਈ ਸਿੰਗਲ ਵਿੰਡੋ ਸਿਸਟਮ ਵਾਲੀ ਉਦਯੋਗਿਕ ਪੱਖੀ ਨੀਤੀ ਵੀ ਤਿਆਰ ਕੀਤੀ ਗਈ ਹੈ। punjab ਸਰਕਾਰ ਦੀਆਂ ਅਜਿਹੀਆਂ ਨੀਤੀਆਂ ਕਾਰਨ ਹੀ ਨਿਵੇਸ਼ਕ ਸੂਬੇ 'ਚ ਵਾਪਸ ਆ ਰਹੇ ਹਨ। punjab 'ਚ ਨਾ ਸਿਰਫ ਕਾਰੋਬਾਰ ਸਥਾਪਿਤ ਹੋ ਰਹੇ ਹਨ, ਸਗੋਂ ਲੱਖਾਂ ਨੌਜਵਾਨਾਂ ਲਈ ਰੋਜ਼ਗਾਰ ਦੇ ਮੌਕੇ ਵੀ ਪੈਦਾ ਹੋ ਰਹੇ ਹਨ।
ਮੈਂ ਕਿਹਾ ਸੀਗਾ ਕਿ ਬਾਹਰਲੇ ਮੁਲਕਾਂ ਦੀਆਂ ਕੰਪਨੀਆਂ ਇੱਥੇ ਆਉਣਗੀਆਂ, ਉਦੋਂ ਸ਼ਾਇਦ ਕੁਝ ਬੰਦੇ ਮਜ਼ਾਕ ਸਮਝਦੇ ਸੀ। ਮੈਨੂੰ ਹੁਣੇ ਮੈਸੇਜ ਆਇਆ, ਗੁਰਲਾਲ ਨੇ ਪੜ੍ਹਾਇਆ, ਉਹ ਕਹਿੰਦਾ ਕਿ ਮਾਨ ਸਾਹਿਬ ਧੰਨਵਾਦ, ਮਾਰੇ ਇਲਾਕੇ ਮੈਂ ਗੋਰੇ ਆ ਗਏ। ਇਨਵੈਸਟ punjab ਦੀ ਉੱਥੇ ਅਸੀਂ ਜਾ ਕੇ ਗੱਲ ਕਹੀ ਕਿ ਤੁਸੀਂ punjab ਇੱਕ ਵਾਰੀ ਆ ਕੇ ਦੇਖ ਲਓ, ਮੈਨੂੰ ਇੰਨਾ ਪਤਾ ਹੈ ਇੱਕ ਵਾਰੀ ਤੁਸੀਂ ਆ ਕੇ ਦੇਖ ਲਓਗੇ ਤੁਹਾਡਾ ਜਾਣ ਨੂੰ ਜੀ ਨਹੀਂ ਕਰੂਗਾ। ਔਰ ਇਹ ਧਰਤੀ ਇਦਾਂ ਦੀ ਬਰਕਤ ਵਾਲੀ ਹੈ, ਜਿਹੜਾ ਇੱਥੇ ਆ ਗਿਆ, ਜਿਹਨੇ ਇੱਟ ਲਾ ਲਈ ਇੱਥੇ, ਉਹ ਘਾਟਾ ਨਹੀਂ ਖਾਂਦਾ ਵਾ।
ਕਿਸ ਤਰ੍ਹਾਂ ਨਾਲ ਜਿਹੜੀ ਹੈਗੀ ਧੁੰਦ ਪਈ ਹੈ, ਜਾਨਵਰ ਜਿਹੜੇ ਹੈਗੇ ਰੋਡ ਦੇ ਉੱਪਰ ਘੁੰਮ ਰਹੇ ਨੇ ਤੇ ਲੋਕ ਜਿਹੜੇ ਹੈਗੇ ਆ ਰਹੇ ਨੇ, ਕਿਉਂਕਿ ਐਕਸੀਡੈਂਟ ਦਾ ਕਾਰਨ ਵੀ ਕਾਫੀ ਜ਼ਿਆਦਾ ਹੈ। ਧੁੰਦ ਕਾਰਨ ਐਕਸੀਡੈਂਟ ਕਾਫੀ ਜ਼ਿਆਦਾ ਹੋ ਰਹੇ ਨੇ। ਜੇ ਇੱਕੋ ਦਮ ਹੀ ਜਿਹੜੇ ਅਗਰ ਜਾਨਵਰ ਸਾਹਮਣੇ ਆ ਜਾਏ ਤੇ ਐਕਸੀਡੈਂਟ ਹੋਣ ਦਾ ਡਰ ਹੈ, ਕਿਉਂਕਿ ਧੁੰਦ ਦੇ ਵਿੱਚ ਕੁਝ ਵੀ ਜਿਹੜਾ ਹੈਗਾ ਨਜ਼ਰ ਨਹੀਂ ਆਉਂਦਾ। ਕਿ ਲੋਕ ਬਜ਼ੁਰਗ ਹੈ, ਚਾਹੇ ਲੇਡੀਜ਼ ਨੇ ਜਾਂ ਬੱਚੇ ਨੇ, ਉਹ ਜੈਕਟਾਂ ਪਾ ਕੇ, ਟੋਪੀ ਪਾ ਕੇ ਜਾਂ ਮਫਲਰ ਗਲਵਸ ਪਾ ਕੇ ਉਹ ਬਾਹਰੋਂ ਨਿਕਲ ਰਹੇ ਨੇ, ਨਜ਼ਰ ਆ ਰਹੇ ਨੇ। ਤੇ ਤੁਹਾਨੂੰ ਹੋਰ ਵੀ ਜਿਹੜੇ ਲੋਕ ਨੇ ਇੱਥੇ ਘੁੰਮਦੇ ਹੋਏ ਨਜ਼ਰ ਆ ਰਹੇ ਨੇ। ਵੀਰ ਜੀ ਨੇ ਸਾਡੇ ਨਾਲ, ਉਹਨਾਂ ਨਾਲ ਗੱਲਬਾਤ ਕਰ ਲੈਂਦੇ ਹਾਂ ਕਿ ਕੀ ਕਹਿਣਾ ਹੈ, ਕਿਉਂਕਿ ਇਹ ਵੀ ਰੋਡ ਦੇ ਉੱਪਰ ਨੇ। ਵੀਰ ਜੀ, ਰੋਡ ਦੇ ਉੱਪਰ ਆ ਰਹੇ ਹੋ, ਧੁੰਦ ਕਾਫੀ ਜ਼ਿਆਦਾ ਪਈ ਹੋਈ ਹੈ, ਦੇਖ ਰਹੇ ਹੋ ਕਿ ਕਿਸ ਤਰ੍ਹਾਂ ਧੁੰਦ ਪੈ ਰਹੀ ਹੈ, ਜਾਨਵਰ ਵੀ ਰਸਤੇ 'ਚ ਘੁੰਮ ਰਹੇ ਨੇ, ਨਜ਼ਰ ਆ ਰਹੇ।
ਹਾਂਜੀ ਹਾਂਜੀ, ਬਿਲਕੁਲ ਜੀ। ਇਹ ਧੁੰਦ ਵੀ ਬਹੁਤ ਜ਼ਿਆਦਾ ਪਈ ਹੋਈ ਆ, ਦਿੱਕਤ ਬਹੁਤ ਜ਼ਿਆਦਾ ਆਉਂਦੀ ਹੈ ਰੋਡ 'ਤੇ ਚੱਲਣ ਵਾਸਤੇ ਵੀ, ਅਤੇ ਡੰਗਰਾਂ ਕਰਕੇ ਤੁਹਾਨੂੰ ਪਤਾ ਹੀ, ਜਾਨਵਰਾਂ ਕਰਕੇ ਤਾਂ ਪਰੇਸ਼ਾਨੀ ਆਉਂਦੀ ਹੈ। ਇੱਕਦਮ ਅੱਗੇ ਆ ਜਾਂਦਾ, ਗੱਡੀ ਰੋਕਣੀ ਵੀ ਜਾਂ ਸਕੂਟਰ ਵਾਹੀਕਲ ਨੂੰ ਰੋਕਣਾ ਬੜਾ ਔਖਾ ਹੋ ਜਾਂਦਾ। ਇੱਕਦਮ ਕੋਈ ਪਰੇਸ਼ਾਨੀ ਆਉਂਦੀ ਆ ਧੁੰਦ ਕਰਕੇ ਵੀ ਅਤੇ ਡੰਗਰਾਂ ਕਰਕੇ ਵੀ।
ਤੇ ਜਿਸ ਤਰ੍ਹਾਂ ਕਿ ਐਕਸੀਡੈਂਟ ਹੋਣ ਦਾ ਡਰ ਵੀ ਹੈ, ਕਾਫੀ ਜ਼ਿਆਦਾ ਹੋ ਵੀ ਰਹੇ ਨੇ, ਕਿਉਂਕਿ ਕੱਲ ਵੀ ਇੱਥੇ ਇਸੇ ਰੋਡ ਤੇ ਐਕਸੀਡੈਂਟ ਹੋਇਆ, ਰਾਤ ਦਾ ਐਕਸੀਡੈਂਟ ਹੋਇਆ, ਬੱਚੇ ਦੀ ਲੱਤ ਵਗੈਰਾ ਜਿਹੜੀ ਟੁੱਟੀ ਹੈ, ਉਸ ਨੂੰ ਕਿ ਕਿਸ ਤਰ੍ਹਾਂ ਤੁਸੀਂ ਦੇਖ ਰਹੇ ਹੋ?
ਇੱਥੇ ਤਾਂ ਰਾਤ ਦਾ ਕੋਈ ਜਿਹੜਾ ਕੱਲ੍ਹ ਦਾ ਐਕਸੀਡੈਂਟ ਉਹ ਤਾਂ ਸਰ ਮੈਨੂੰ ਪਤਾ ਨਹੀਂ ਕੀ ਵੀ ਹੋਇਆ, ਬਟ ਐਦਾਂ ਹੀ ਹੈ, ਕੋਈ ਵੀ ਹੈ ਧੁੰਦ ਕਾਰਨ ਕੋਈ ਪਹਿਲਾਂ ਹੀ ਅਗਲਾ ਹੌਲੀ ਚੱਲ ਰਿਹਾ ਜਾਂ ਤੇਜ਼ ਚੱਲ ਰਿਹਾ, 10-20 ਦੀ ਸਪੀਡ ਤੇ ਵੀ ਬਹੁਤ ਜ਼ਿਆਦਾ ਮੰਨੀ ਸਕਦੀ ਹੈ। ਇੱਕਦਮ ਉੱਧਰੋਂ ਧੁੰਦ 'ਚ ਨਜ਼ਰ ਨਹੀਂ ਆ ਰਿਹਾ ਕੋਈ, ਉੱਧਰੋਂ ਕੋਈ ਡੰਗਰ ਜਾਂ ਕੁਝ ਵੀ ਅੱਗੇ ਆ ਜੇ ਤਾਂ ਬੇਸਿਕਲੀ ਆ ਕਿਸੇ ਦੇ ਵਿੱਚ ਵੱਜਣਾ ਜਾਂ ਐਕਸੀਡੈਂਟ ਹੋਣਾ ਨਾਰਮਲੀ ਗੱਲ ਹੀ ਹੈ।
ਜਿਸ ਤਰ੍ਹਾਂ ਕਿ ਜਾਨਵਰ ਨੂੰ ਰਸਤੇ ਵਿੱਚ ਹੀ ਕੁਝ ਨਾ ਕੁਝ ਪਾ ਕੇ ਜਾ ਰਹੇ ਨੇ, ਜਿਸ ਤਰ੍ਹਾਂ ਗਾਵਾਂ ਨੇ ਰਸਤੇ ਉੱਪਰ ਖੜੀਆਂ, ਰੋਡ ਕਾਫੀ ਜ਼ਿਆਦਾ ਚੱਲ ਰਹੀ ਹੈਗੀ ਹੈ ਤੇ ਇੱਕੋ ਦਮ ਹੀ ਗਾਂ ਵਗੈਰਾ ਵਿੱਚ ਆ ਜਾਏ ਤਾਂ ਇਹ ਵੀ ਕਾਰਨ ਐਕਸੀਡੈਂਟ ਦਾ ਬਣ ਸਕਦਾ ਹੈ।
ਹਾਂਜੀ ਬਿਲਕੁਲ ਜੀ, ਕਈ ਵਾਰੀ ਇੱਦਾਂ ਹੁਣ ਕੋਈ ਪਾ ਰਿਹਾ ਜਾਂ ਕੋਈ ਡੰਗਰ ਪਾ ਜਾਂਦੇ ਨੇ ਆ ਕੇ, ਤਾਂ ਡੰਗਰਾਂ ਨੂੰ ਤਾਂ ਪਤਾ ਨਹੀਂ ਹੈਗਾ ਅਸੀਂ ਇੱਥੇ ਰੁਕਣਾ ਨਹੀਂ ਨਾ, ਅਗਲਾ ਤਾਂ ਪਾ ਕੇ ਚਲਾ ਗਿਆ ਅਤੇ ਡੰਗਰ ਤਾਂ ਉੱਥੇ ਰੁਕ ਰਹੇ ਨੇ, ਕਿਸੇ ਨੂੰ ਕੀ ਪਤਾ ਹੁਣ ਇਸ ਰੋਡ 'ਤੇ ਡੰਗਰ ਹੈਗੇ ਜਾਂ ਨਹੀਂ, ਇੱਕਦਮ ਡੰਗਰ ਭੱਜ ਕੇ ਇੱਧਰ ਉੱਧਰ ਆ ਗਿਆ ਜਾਂ ਉੱਥੇ ਹੀ ਖੜ੍ਹੇ ਨੇ, ਤਾਂ ਇਹ ਵੀ ਵੱਡਾ ਇੱਕ ਕਾਰਨ ਬਣ ਜਾਂਦਾ।
ਸੋ ਬਿਲਕੁਲ ਜਿਹੜਾ ਡੰਗਰਾਂ ਦਾ ਜਿਹੜਾ ਹੈਗਾ ਕਾਰਨ ਐਕਸੀਡੈਂਟ ਦਾ ਬਣ ਜਾਂਦਾ, ਕਿਉਂਕਿ ਧੁੰਦ ਕਾਫੀ ਜ਼ਿਆਦਾ ਪਈ ਹੋਈ ਹੈ। ਤਸਵੀਰ ਤੁਸੀਂ ਦੇਖ ਰਹੇ ਹੋ ਕਿ ਗੱਡੀਆਂ ਆ ਰਹੀਆਂ ਨੇ ਕਾਫੀ ਜ਼ਿਆਦਾ, ਚੌਂਕ ਹੈ, ਮੇਨ ਚੌਂਕ ਹੈ, ਦੇਖ ਤਸਵੀਰਾਂ ਇੱਕੋ ਦਮ ਹੀ ਧੁੰਦ ਪੈ ਰਹੀ ਹੈ ਤੇ ਧੁੰਦ ਦੇ ਵਿੱਚ ਇੱਕਦਮ ਨਹੀਂ ਪਤਾ ਲੱਗਦਾ ਹੈਗਾ। ਕਾਫੀ ਜ਼ਿਆਦਾ ਜਿਹੜੇ ਲੋਕ ਨੇ ਜੇ ਔਰ ਨਾ ਹੀ ਦੇ ਤੋਂ ਮੈਂ ਰੋਡ ਦਿਖਾ ਦੇਣਾ ਕਿ ਰੋਡ ਕਾਫੀ ਜ਼ਿਆਦਾ ਚੱਲਦੀ ਹੈ, ਪਰ ਜਿਹੜੀ ਵਾਈਟ ਪੱਟੀ ਹੈ ਉਹ ਬਿਲਕੁਲ ਵੀ ਨਹੀਂ ਹੈਗੀ ਇੱਥੇ। ਤੁਸੀਂ ਤਸਵੀਰ ਦੇਖ ਰਹੇ ਹੋ ਕਿ ਵਾਈਟ ਪੱਟੀ ਬਿਲਕੁਲ ਵੀ ਨਜ਼ਰ ਨਹੀਂ ਆ ਰਹੀ ਹੈਗੀ ਧੁੰਦ ਦੇ ਵਿੱਚ, ਤੇ ਵੈਸੇ ਹੀ ਨਜ਼ਰ ਨਹੀਂ ਆ ਰਹੀ। ਲੋਕ ਆ ਜਾ ਰਹੇ ਨੇ ਪਰ ਵਾਈਟ ਪੱਟੀ ਦਾ ਕਿਤੇ ਵੀ ਨਾਮੋ ਨਿਸ਼ਾਨ ਨਹੀਂ ਹੈਗਾ ਸੜਕ ਦੇ ਉੱਪਰ। ਤੇ ਬਜ਼ੁਰਗ ਵੀ ਇੱਥੇ ਮੌਜੂਦ ਨੇ, ਉਹਨਾਂ ਨੇ ਵੀ ਰੇਡ ਲਗਾ ਰੱਖੀ ਹੈ, ਪੂਰਾ ਆਪਣਾ ਜੈਕਟ ਵਗੈਰਾ ਪਾਈ ਹੈ। ਬਜ਼ੁਰਗੋ, ਠੰਡ ਵੱਧ ਗਈ ਹੈ, ਧੁੰਦ ਪੈਣੀ ਸ਼ੁਰੂ ਹੋ ਗਈ ਹੈ, ਸਾਲ ਦੀ ਪਹਿਲੀ ਠੰਡ ਪੈ ਗਈ ਹੈ ਅੱਜ, ਕਿਸ ਤਰ੍ਹਾਂ ਦੇਖ ਰਹੇ ਹੋ?
ਬਹੁਤ ਜ਼ਿਆਦਾ ਠੰਡ ਹੈ ਜੀ, ਬਹੁਤ ਜ਼ਿਆਦਾ ਦਿੱਕਤ ਆ ਰਹੀ ਹੈ ਜੀ ਠੰਡ ਵਜ੍ਹਾ। ਬਾਕੀ ਜਿਹੜੇ ਜਿਹੜੇ ਪੱਠੇ ਪਾਉਂਦੇ ਆ ਨਾ, ਇਹ ਸੜਕ ਤੇ ਨਹੀਂ ਪਾਉਣੇ ਚਾਹੀਦੇ, ਗਊਸ਼ਾਲਾ ਵਿੱਚ ਦੇ ਦਿਆ ਕਰਨ, ਉਹ ਠੀਕ ਹੈ ਜੀ, ਉਹ ਬਹੁਤ ਵਧੀਆ ਠੀਕ ਹੈ। ਐਕਸੀਡੈਂਟ ਤੋਂ ਲੋਕ ਵੀ ਬਚ ਜਾਣ ਤੇ ਡੰਗਰ ਵੀ ਸੱਟ ਲੱਗਣ ਤੋਂ ਬਚ ਸਕਦੇ ਆ ਜੀ। ਮੇਰੀ ਤਾਂ ਇਹ ਬੇਨਤੀ ਹੱਥ ਕਰ।
ਤਾਂ ਬਿਲਕੁਲ ਬਜ਼ੁਰਗਾਂ ਨੇ ਕਿਹਾ ਕਿ ਡੰਗਰਾਂ ਨੂੰ ਜਿਹੜੇ ਡੰਗਰ ਦੀ, ਕਿਉਂਕਿ ਇਸ ਰੋਡ ਦੇ ਉੱਪਰ ਕਾਫੀ ਜ਼ਿਆਦਾ ਡੰਗਰ ਜਿਹੜੇ ਗਾਵਾਂ ਵਗੈਰਾ ਹੈਗੀਆਂ ਨੇ, ਉਹਨਾਂ ਨੂੰ ਦੇਖਦੇ ਹੋਏ ਕਿ ਕਿਉਂਕਿ ਰੋਡ ਕਾਫੀ ਜ਼ਿਆਦਾ ਤੇਜ਼ ਚੱਲ ਰਹੀ ਹੈਗੀ ਹੈ ਤਾਂ ਲੋਕ ਮੋਟਰਸਾਈਕਲ ਵਾਹੀਕਲ ਜਿਹੜੇ ਕਿ ਲੋਕ ਤੇਜ਼ੀ ਨਾਲ ਭਜਾਈ ਜਾਂਦੇ ਨੇ ਤੇ ਨਾ ਹੀ ਪੱਟੀ ਹੈ ਰੋਡ ਦੇ ਉੱਪਰ, ਧੁੰਦ ਦੇ ਵਿੱਚ ਬਿਲਕੁਲ ਵੀ ਪਤਾ ਨਹੀਂ ਲੱਗਦਾ ਹੈਗਾ। ਤੇ ਜਿਹੜੇ ਜਾਨਵਰ ਨੇ ਉਹ ਇੱਥੇ ਜਾਨਵਰਾਂ ਨੂੰ ਲੋਕ ਜਿਹੜੇ ਹੈਗੇ ਨੇ ਰਾਹ ਦੇ ਉੱਪਰ ਹੀ ਜਿਹੜਾ ਹੈਗਾ ਚਾਰਾ ਵਗੈਰਾ ਪਾ ਜਾਂਦੇ ਨੇ। ਕਿ ਇਹਨਾਂ ਦਾ ਕਹਿਣਾ ਕਿ ਜਿਹੜਾ ਚਾਰਾ ਹੈ ਉਹ ਉੱਥੇ ਗਊਸ਼ਾਲਾ ਦੇ ਵਿੱਚ ਪਾ ਕੇ ਆਉਣ ਤੇ ਜਿਹੜੇ ਐਕਸੀਡੈਂਟਾਂ ਤੋਂ ਜਿਹੜਾ ਬਚਿਆ ਜਾ ਸਕੇ। ਪਟਿਆਲਾ ਤੋਂ ਕੈਮਰਾਮੈਨ ਗੁਰਪ੍ਰੀਤ ਦੇ ਨਾਲ ਕੁਲਵਿੰਦਰ ਘੁੰਮਣ ਦੀ ਰਿਪੋਰਟ।